ਨਮਸਕਾਰ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਾਮਨਾ ਆਨੰਦ ਹੈ। ਮੈਂ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ amritsar ਸ਼ਹਿਰੀ ਤੋਂ ਬੋਲ ਰਹੀ ਹਾਂ। ਅੱਜ ਦਾ ਸਾਡਾ ਦਿਵਸ ਮਨਾਉਣ ਦਾ ਸ਼ੁਭ ਉਪਲਕਸ਼ ਇਹੀ ਹੈ ਕਿ ਅਸੀਂ ਜਿਹੜੀਆਂ ਵੀ ਸਮਾਜ 'ਚ ਔਰਤਾਂ ਕੰਮ ਕਰ ਰਹੀਆਂ ਹੈ, ਕੋਈ ਕਿੱਤਾ ਅਪਣਾਇਆ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣਾ ਜੀਵਨ ਪੱਧਰ ਉੱਚਾ ਚੁੱਕਿਆ ਹੈ, ਆਪਣਾ ਧਿਆਨ ਰੱਖਿਆ ਹੈ, ਆਪਣੇ ਪੈਰਾਂ 'ਤੇ ਸਟੈਂਡ ਹੋਈਆਂ ਹੈ, ਪਰਿਵਾਰ ਨੂੰ ਪਾਲਣ ਪੋਸ਼ਣ 'ਚ ਸਹਾਇਤਾ ਕੀਤੀ ਹੈ, ਬੇਸਿਕਲੀ ਆਪਣੀ ਫੈਮਿਲੀ ਦਾ ਤੇ ਆਪਣਾ ਜੀਵਨ ਪੱਧਰ ਉੱਚਾ ਕੀਤਾ, ਕੁਆਲਿਟੀ ਇੰਪਰੂਵ ਕੀਤੀ ਹੈ। ਔਰ ਇਹਨਾਂ ਦੇ ਕੰਮ ਕਰਨ ਨਾਲ ਸਾਡੇ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ, ਉਹਨੂੰ ਵੀ ਸਹਾਰਾ ਮਿਲਿਆ। ਸਾਡੀ ਫਾਈਨੈਂਸ਼ੀਅਲ ਸਟੇਟਸ ਨੂੰ ਅਪ ਕਰਨ 'ਚ, ਅਪਗ੍ਰੇਡ ਕਰਨ 'ਚ ਇਹ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਜਾਣਦੇ ਹੀ ਹੋਵੋਗੇ, ਤੁਹਾਡੇ ਸਾਰਿਆਂ ਦੇ ਘਰਾਂ 'ਚ ਵੀ ਮਹਿਲਾਵਾਂ ਰਹਿੰਦੀਆਂ। ਸਾਡੀ ਡਿਊਟੀ ਸਵੇਰੇ ਤੜਕੇ ਚਾਰ ਪੰਜ ਵਜੇ ਤੋਂ ਸਟਾਰਟ ਹੋ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਨਹੀਂ ਮੁੱਕਦੀ। ਸਾਨੂੰ ਕੋਈ ਸੰਡੇ ਦੀ ਛੁੱਟੀ ਨਹੀਂ ਮਿਲਦੀ, ਕੋਈ ਦੀਵਾਲੀ, ਵਿਸਾਖੀ, ਲੋਹੜੀ ਦੀ ਕੋਈ ਛੁੱਟੀ ਨਹੀਂ ਮਿਲਦੀ, ਬਲਕਿ ਸਾਡਾ ਕੰਮ ਦੂਣੇ ਤੋਂ ਵੀ ਚੌਗੁਣਾ ਹੋ ਜਾਂਦਾ ਹੈ। ਇਸ ਸਭ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ, ਚੰਗੀ ਤਰ੍ਹਾਂ ਸਾਰਿਆਂ ਨੂੰ ਖੁਸ਼ ਰੱਖਦਿਆਂ ਹੋਇਆਂ, ਫਿਰ ਵੀ ਜਿਹੜੀਆਂ ਔਰਤਾਂ ਨੇ ਘਰ ਦਾ ਕੰਮ ਕਰਨ ਦੇ ਬਾਵਜੂਦ ਬਾਹਰ ਜਾ ਕੇ ਵੀ ਕੰਮ ਕਰਨਾ ਸਟਾਰਟ ਕੀਤਾ, ਡਬਲ ਡਬਲ, ਟ੍ਰਿਪਲ ਟ੍ਰਿਪਲ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਬਖੂਬੀ ਨਿਭਾਈ, ਉਹਨਾਂ ਨੂੰ ਉਹਨਾਂ ਦੀ ਕੀਤੀ ਮਿਹਨਤ ਦਾ ਫਲ ਮਿਲੇ, ਇਸ ਪਿੱਛੇ ਉਹਨਾਂ ਨੂੰ ਰੈਕੋਗਨਾਈਜ਼ ਕਰਨ ਵਾਸਤੇ, ਐਪਰੀਸ਼ੀਏਟ ਕਰਨ ਵਾਸਤੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਰੱਖਿਆ ਹੈ ਆਮ ਆਦਮੀ ਪਾਰਟੀ ਦੀ ਵੂਮਨ ਵਿੰਗ ਨੇ, ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ, ਉਹਨਾਂ ਦਾ ਹੌਸਲਾ ਵਧਾਵਾਂਗੇ ਤੇ ਉਹਨਾਂ ਦੀਆਂ ਪ੍ਰੇਰਨਾਦਾਇਕ ਕਹਾਣੀਆਂ ਛੋਟੇ ਛੋਟੇ ਸੁਣ ਕੇ, ਉਹਨਾਂ ਦੇ ਕਿੱਸੇ ਅਸੀਂ ਆਪਣੀ ਪਾਰਟੀ ਦੀਆਂ ਮਹਿਲਾਵਾਂ ਨੂੰ, ਜਨਤਾ ਨੂੰ, ਹੋਰ ਸਾਰੀਆਂ ਲੇਡੀਜ਼ ਨੂੰ ਪ੍ਰੋਤਸਾਹਨ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਉਹ ਕਰ ਸਕਦੀਆਂ ਤੇ ਅਸੀਂ ਵੀ ਕਰ ਸਕਦੇ ਹਾਂ। ਤੇ ਸਾਰੇ ਜਣੇ ਪੈਰਾਂ ਤੇ ਸਟੈਂਡ ਹੋਵੋ। ਅੱਜ ਸਾਡੀ ਪਾਰਟੀ ਦਾ ਇਹੀ ਲਕਸ਼ ਹੈ ਕਿ ਅਸੀਂ ਨੌਕਰੀਆਂ ਲੈਣ ਵਾਲਿਆਂ ਦੀ ਲਾਈਨ 'ਚ ਨਾ ਖੜ੍ਹੇ ਹੋਈਏ, ਅਸੀਂ ਖੁਦ ਆਪਣੇ ਰੋਜ਼ਗਾਰ ਕਾਇਮ ਕਰਨ ਵਾਲੇ ਬਣੀਏ ਤੇ ਅੱਗੇ ਵੀ ਲੋਕਾਂ ਨੂੰ ਕਾਇਮ ਪੈਰਾਂ ਤੇ ਖੜ੍ਹੇ ਹੋਣ ਦੀ ਸਿੱਖਿਆ ਦੇ ਸਕੀਏ।
ਅੱਜ ਦੇ ਸਮੇਂ 'ਚ ਮਹਿਲਾਵਾਂ ਸੁਰੱਖਿਅਤ ਸਮਝਦੇ ਸਮਾਜ ਦੇ ਵਿੱਚ ਕਿ ਮਹਿਲਾਵਾਂ ਇਕੱਲੀਆਂ ਜਾ ਕੇ ਕੰਮ ਕਰ ਸਕਦੀਆਂ, ਕਿਸ ਤਰੀਕੇ ਦੇ?
ਸਾਡੇ ਪੰਜਾਬ ਦਾ ਮਾਹੌਲ ਤਾਂ ਬਹੁਤ ਹੀ ਸੁਖਾਵਾਂ। ਅਸੀਂ ਰਾਤੀ ਬਾਰਾਂ ਵਜੇ ਜਾਈਏ, ਸਵੇਰੇ ਛੇ ਵਜੇ ਜਾਈਏ ਜਾਂ ਦੁਪਹਿਰੇ ਇੱਕ ਵਜੇ ਜਾਈਏ, ਸਾਨੂੰ ਬਿਲਕੁਲ ਡਰ ਨਹੀਂ ਲੱਗਦਾ। ਸਾਡੇ ਜਿਹੜਾ ਐਸ ਐਸ ਐਫ ਫੋਰਸ ਇਹਨਾਂ ਨੇ ਸਟਾਰਟ ਕੀਤੀ ਹੈ, ਸੜਕ ਸੁਰੱਖਿਆ ਫੋਰਸ ਹੈ, ਪੀ ਸੀ ਆਰ ਹੈ, ਸਾਰੇ ਚੰਗੀ ਤਰ੍ਹਾਂ ਔਰ ਕੈਮਰੇ ਲੱਗੇ ਹਰ ਜਗ੍ਹਾ, ਸਾਰੇ ਚੰਗੀ ਤਰ੍ਹਾਂ ਸਾਡੀ ਰਖਵਾਲੀ ਕਰ ਰਹੇ ਆ, ਸਾਨੂੰ ਬਿਲਕੁਲ ਡਰ ਨਹੀਂ ਲੱਗਦਾ। ਹੋਰ ਤੇ ਹੋਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਾਡੇ ਵਾਸਤੇ ਇੰਨੇ ਸੁਖਾਵੇਂ ਮਾਹੌਲ ਦਾ ਕ੍ਰੀਏਸ਼ਨ ਕਰਕੇ ਰੱਖਦੀ ਹੈ ਕਿ ਲੇਡੀਜ਼ ਨੂੰ ਪਾਰਟੀ 'ਚ ਆਉਂਦਿਆਂ, ਪੋਲੀਟਿਕਸ 'ਚ ਐਂਟਰ ਕਰਦਿਆਂ ਵੀ ਕੋਈ ਡਰ ਨਹੀਂ ਲੱਗਦਾ। ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ। ਅਸੀਂ ਅੱਜ ਤੋਂ ਪਹਿਲੇ ਹਾਊਸ ਵਾਈਫ ਹੀ ਸੀਗੇ, ਕਦੀ ਨਹੀਂ ਸੋਚਿਆ ਸੀ ਕਿ ਕਿਸੇ ਪਾਰਟੀ ਦਾ ਵੱਲ ਮੂੰਹ ਵੀ ਕਰਕੇ ਵੇਖ ਲਈਏ, ਲੇਕਿਨ ਜਦੋਂ ਦੇ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਅਸੀਂ ਸੁਣੀ ਹੈ, ਆਪਣੇ ਭਗਵੰਤ ਮਾਨ ਜੀ ਦਾ ਕੰਸਰਨ ਦੇਖਿਆ ਮਹਿਲਾਵਾਂ ਦੇ ਪ੍ਰਤੀ, ਉਦੋਂ ਦੇ ਅਸੀਂ ਆਮ ਪਾਰਟੀ ਦਾ ਹਿੱਸਾ ਬਣੇ ਆ ਔਰ ਲੋਕਾਂ ਨੂੰ ਵੀ ਪ੍ਰੇਰਿਤ ਕਰਦੇ ਆ ਕਿ ਤੁਸੀਂ ਵੀ ਇੱਥੇ ਆਓ, ਇਹ ਬਿਲਕੁਲ ਸੇਫ ਜ਼ੋਨ ਹੈ। ਇੱਥੇ ਆ ਕੇ ਲੋਕਾਂ ਦੀ ਸੇਵਾ ਕਰੋ, ਆਪਣੇ ਕੰਮ ਕਰਵਾਉਣ ਜੋਗੇ ਬਣੋ, ਦੂਸਰਿਆਂ ਦੇ ਕੰਮ ਕਰਵਾਉਣ ਦੇ ਲਾਇਕ ਬਣੋ। ਇਸ ਲਈ ਆਪਾਂ ਸੇਫ ਮਹਿਸੂਸ ਕਰਦੇ ਹਾਂ, ਕੋਈ ਇਸ਼ੂ ਨਹੀਂ ਇਹੋ ਜਿਹਾ।
ਹਾਂਜੀ ਮੈਮ, ਅੱਜ ਮਹਿਲਾ ਉਦਮੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ amritsar ਦੇ ਤੁਹਾਡੇ ਵੱਲੋਂ, ਅਹ ਕੀ ਕਿਸ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾਏਗਾ ਤੇ ਕੀ ਮਹਿਲਾਵਾਂ ਲਈ ਖਾਸ?
ਦੇਖੋ, ਅੱਜ ਮਹਿਲਾ ਉਦਮਤਾ ਦਿਵਸ ਤੇ ਮੈਂ ਸਾਰੀਆਂ ਆਪਣੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਅੱਜ ਇੱਥੇ ਜ਼ਿਲ੍ਹਾ ਪ੍ਰਧਾਨ ਕਾਮਨਾ ਆਨੰਦ ਜੀ ਦੁਆਰਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਡੀਆਂ ਬਹੁਤ ਵਧੀਆ ਵਧੀਆ ਮੈਡਮਸ ਜਿਹੜੀਆਂ ਕੋਈ ਸੋਸ਼ਲ ਵਰਕਰਸ ਨੇ, ਟੀਚਰਸ ਨੇ, ਕੋਈ ਡਾਕਟਰਸ ਨੇ, ਕੋਈ ਆਪਣੇ ਬਲਬੂਤੇ ਤੇ ਜਿਹੜੀਆਂ ਹੁਣ ਤੱਕ ਸਟੈਂਡ ਹੋਈਆਂ ਲੇਡੀਜ਼ ਆ, ਉਹ ਸਾਡੇ ਕੋਲ ਅੱਜ ਆਈਆਂ। ਅਸੀਂ ਉਹਨਾਂ ਦਾ ਪੂਰਾ ਸਨਮਾਨ ਕਰਾਂਗੇ ਤੇ ਬੜਾ ਖੁਸ਼ੀ ਦਾ ਮੌਕਾ ਵਾ ਅੱਜ ਤੇ ਸਾਡੀਆਂ ਭੈਣਾਂ ਆਪਣੇ ਜੀਵਨ ਦੀ ਜਿਹੜੀ ਇੱਕ ਲੇਡੀਜ਼ ਹੁੰਦੀ ਆ, ਕਿਹੜੇ ਕਿਹੜੇ ਪੜਾਅ ਹੁੰਦੇ ਜ਼ਿੰਦਗੀ ਵਿੱਚ, ਉਹਨਾਂ ਵਿੱਚੋਂ ਸਾਰਾ ਲੰਘ ਕੇ ਸਾਡੀਆਂ ਭੈਣਾਂ ਅੱਜ ਇੱਕ ਮੰਜ਼ਿਲ ਤੇ ਪਹੁੰਚੀਆਂ ਨੇ। ਇਹ ਮਿਸਾਲ ਸਾਡੀਆਂ ਭੈਣਾਂ ਜਿਹੜੀਆਂ ਅੱਜ ਹਰ ਵਰਗ ਵਿੱਚ ਸਭ ਤੋਂ ਉੱਪਰ ਨੇ ਤੇ ਅਸੀਂ ਸ਼ਾਬਾਸ਼ੀ ਦਿੰਦੇ ਹਾਂ ਤੇ ਸਾਡੀਆਂ ਭੈਣਾਂ ਹਮੇਸ਼ਾ ਇੱਦਾਂ ਹੀ ਤਰੱਕੀਆਂ ਕਰਦੀਆਂ ਰਹਿਣ ਤੇ ਮੰਜ਼ਿਲਾਂ ਤੇ ਪਹੁੰਚਦੇ ਰਹਿਣ। ਤੇ ਸਾਡੇ ਪੰਜਾਬ ਦੇ ਮਹਿਲਾ ਵਿੰਗ ਦੇ ਪ੍ਰਧਾਨ ਮੈਡਮ ਅਮਨ ਜੀ ਦੁਆਰਾ ਵੀ ਇਹ ਪ੍ਰੋਗਰਾਮ ਜਿਹੜਾ ਸਾਨੂੰ ਔਰਗਨਾਈਜ਼ ਕਰਨ ਲਈ ਕਿਹਾ ਗਿਆ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਮਨੀਸ਼ ਸਿਸੋਦੀਆ ਜੀ ਪੰਜਾਬ ਪ੍ਰਭਾਰੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਜੋ ਵੀ ਹਾਂ, ਅੱਜ ਅਸੀਂ ਉਹਨਾਂ ਕਰਕੇ ਹੀ ਹਾਂ। ਅਸੀਂ ਵੀ ਉਹਨਾਂ ਭੈਣਾਂ ਵਿੱਚੋਂ ਇੱਕ ਵਾਂ। ਧੰਨਵਾਦ ਕਰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦਾ, ਸਮੁੱਚੀ ਲੀਡਰਸ਼ਿਪ ਦਾ।
ਮਹਿਲਾਵਾਂ ਨੂੰ ਕੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਕਾਮਯਾਬੀ ਦੀ ਜਾਂਦੀ ਹੈ? ਤੁਹਾਡੇ ਨਾਲ ਬਹੁਤ ਸਾਰੀਆਂ ਮਹਿਲਾਵਾਂ ਗੱਲਬਾਤ ਕਰਦੀਆਂ ਨੇ, ਜ਼ਿਆਦਾ ਮੁਸ਼ਕਲਾਂ ਕੀ ਹੁੰਦੀਆਂ?
ਦੇਖੋ, ਕਿਸੇ ਵੀ ਜੇ ਅਸੀਂ ਭੈਣ ਦੀ ਗੱਲ ਕਰੀਏ ਨਾ, ਪਹਿਲਾਂ ਤਾਂ ਸਭ ਤੋਂ ਮੁਸ਼ਕਲ ਹੁੰਦੀ ਘਰੋਂ ਨਿਕਲਣਾ, ਕਿਉਂਕਿ ਜਿਹੜੀਆਂ ਸਾਡੀਆਂ ਵਿਆਹੀਆਂ ਭੈਣਾਂ, ਇੱਕ ਸੱਸ ਨੂੰਹ, ਕਈ ਰਿਸ਼ਤੇ ਐਸੇ ਹੁੰਦੇ ਜਿਨ੍ਹਾਂ ਚੋਂ ਲੰਘ ਕੇ ਬਾਹਰ ਆਉਂਦੀਆਂ ਵਾ। ਕੋਈ ਸੌਖਾ ਨਹੀਂ ਹੁੰਦਾ। ਕੋਈ ਆਪਣੇ ਹਸਬੈਂਡ ਤੋਂ ਜੇ ਕਹੀਏ ਵਿੱਚ ਪ੍ਰਵਾਨਗੀ ਨਹੀਂ ਮਿਲਦੀ ਉਹਨਾਂ ਨੂੰ ਕਿਤੇ ਵੀ ਫੀਲਡ ਵਿੱਚ ਜਾ ਕੇ, ਪਰ ਕਈ ਮਜਬੂਰ ਹੁੰਦੀਆਂ ਵਾ ਕਿ ਜਿਵੇਂ ਉਹਨਾਂ ਨੇ ਹਰ ਵਰਗ 'ਚ ਕੋਈ ਤੇ ਕੰਮ ਕਰਨਾ ਹੁੰਦਾ, ਇੱਕ ਹਸਬੈਂਡ ਦੀ ਕਮਾਈ ਦੇ ਸਿਰ ਤੇ ਘਰ ਨਹੀਂ ਚੱਲਦੇ। ਪਰ ਜਿਹੜੀਆਂ ਅੱਜ ਕੱਲ੍ਹ ਦੀਆਂ ਮਹਿਲਾਵਾਂ ਵਾ, ਉਹ ਹਰ ਵਰਗ ਵਿੱਚ ਅੱਗੇ ਜਾ ਰਹੀਆਂ ਨੇ। ਜੇ ਕਿਸੇ ਨੂੰ ਅਚਾਰ ਦਾ ਕੰਮ ਆਉਂਦਾ ਤੇ ਉਹ ਅਚਾਰ ਬਣਾ ਕੇ ਆਪਣਾ ਕੰਮ ਕਰ ਰਹੀ, ਜੇ ਕਿਸੇ ਨੂੰ ਮੁਰੱਬਾ ਬਣਾਉਣਾ ਆਉਂਦਾ ਤੇ ਉਹ ਮੁਰੱਬਾ ਬਣਾ ਕੇ ਕੰਮ ਕਰ ਰਹੀ ਆ। ਇਹ ਸਾਡੀਆਂ ਆਮ ਵਰਗ ਦੀਆਂ ਭੈਣਾਂ ਵਾ। ਤੇ ਜਿਹੜੀ ਅਸੀਂ ਦੂਜੀਆਂ ਵੇਖੀਏ, ਜੇ ਕੋਈ ਡਾਕਟਰ ਆ, ਕੋਈ ਟੀਚਰ ਆ, ਉਹ ਵੀ ਆਪਣੇ ਜਿਵੇਂ ਪਾਰਟ ਟਾਈਮ ਸਟੱਡੀ ਕਰਦੀਆਂ ਵਾ, ਪਾਰਟ ਟਾਈਮ ਸਟੱਡੀ ਕਰਕੇ ਨਾਲ ਦੇ ਨਾਲ ਪਾਰਟ ਟਾਈਮ ਕੰਮ ਕਰਦੀਆਂ ਵਾ। ਇਹ ਉਹਨਾਂ ਭੈਣਾਂ ਦੀ ਅੱਜ ਕਹਾਣੀ ਹੈ ਜਿਹੜੀ ਤੁਹਾਨੂੰ ਇੱਥੇ ਸੁਣਾਈ ਜਾਵੇਗੀ ਕਿ ਕਿੱਦਾਂ ਉਹ ਆਪਣੇ ਉਹ ਪੜਾਅ ਚੋਂ ਨਿਕਲ ਕੇ ਅੱਜ ਇੱਕ ਸਫਲ ਵੂਮਨਸ ਬਣੀਆਂ ਹੋਈਆਂ। ਅੱਜ ਇਹ ਉਹਨਾਂ ਦੀ ਕਹਾਣੀ ਤੁਹਾਡੇ ਤੱਕ ਜ਼ਰੂਰ ਪਹੁੰਚਾਈ ਜਾਵੇਗੀ।
ਤੁਸੀਂ ਵੀ ਇੱਕ ਆਪ ਮਹਿਲਾ ਲੀਡਰ ਸੀ, ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਹੋਈਆਂ ਇੱਥੋਂ ਤੱਕ ਪਹੁੰਚਣ?
ਦੇਖੋ, ਮੈਨੂੰ ਵੀ ਬਹੁਤ, ਜੇ ਮੈਂ ਆਪਣੀਆਂ ਮੁਸ਼ਕਲਾਂ ਦੀ ਗੱਲ ਕਰੀਏ ਤਾਂ ਮੈਨੂੰ ਬੜੀ ਮੁਸ਼ਕਲ ਆਈ ਆ, ਪਰ ਮੇਰਾ ਸਭ ਤੋਂ ਵੱਡਾ ਸਾਥ ਸੀ ਮੇਰਾ ਪਰਿਵਾਰ, ਮੇਰੀ ਸੱਸ, ਮੇਰੇ ਹਸਬੈਂਡ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਇਹੀ ਕਿਹਾ ਵਾ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ।
ਅੱਜ ਤੱਕ ਮੈਂ ਉਹਨਾਂ ਦੀ ਹੀ, ਜੋ ਉਹਨਾਂ ਨੇ ਮੈਨੂੰ ਆਪਣੇ ਦਿਸ਼ਾ ਨਿਰਦੇਸ਼ ਦਿੱਤੇ ਆ, ਉੱਥੋਂ ਤੱਕ ਮੈਂ ਅੱਜ ਇੱਥੇ ਪਹੁੰਚੀ ਹਾਂ। ਦੋ ਹਜ਼ਾਰ ਚੌਦਾਂ ਤੋਂ ਪਾਰਟੀ ਨਾਲ ਜੁੜੀ ਹਾਂ। ਬੜੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ, ਇਹ ਨਹੀਂ ਕਿ ਨਹੀਂ, ਪਰ ਅੱਜ ਆਮ ਆਦਮੀ ਪਾਰਟੀ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਮਾਝਾ ਜ਼ੋਨ ਦੀ ਇੰਚਾਰਜ ਵੀ ਹਾਂ ਤੇ ਵੂਮਨ ਕਮਿਸ਼ਨ ਦੀ ਮੈਂਬਰ ਵੀ ਹਾਂ ਜੀ। ਮੈਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਹਾਂਜੀ।